ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮਿਲਕ ਪਾਊਡਰ ਦੀ ਬਰਫੀ ਬਣਾਵਾਂਗੇ ਦੇਸੀ ਘਿਓ ਪਾ ਕੇ। ਬਹੁਤ ਵਧੀਆ ਬਰਫੀ ਬਣਾਵਾਂਗੇ ਆਪਾਂ। ਤੇ ਆਹ ਆਪਾਂ ਕੜਾਹੀ ਨੂੰ ਆਪਾਂ ਤੇਲ ਲਾ ਕੇ ਰੱਖਿਆ ਹੋਇਆ ਵੀ ਮਿੱਟੀ ਨਹੀਂ ਲਾਈ ਥੱਲੇ, ਤੇ ਇਹਦੇ ਨਾਲ ਵੀ ਧੂੰਆਂ ਨਹੀਂ ਜੇ ਲੱਗਦਾ ਤਾਂ ਲਹਿ ਜਾਂਦਾ ਸਾਰਾ। ਤੇ ਹੁਣ ਆਪਾਂ ਅੱਗ ਬਲਪੀ ਤੇ ਕੜਾਹੀ ਧਰਾਂਗੇ। ਹੁਣ ਆਪਾਂ ਘਿਓ ਪਾਵਾਂਗੇ ਦੇਸੀ। ਹੁਣ ਆਪਾਂ ਦੁੱਧ ਪਾਵਾਂਗੇ। ਘਿਓ ਗਰਮ ਹੋ ਗਿਆ, ਦੁੱਧ ਪਾਵਾਂਗੇ। ਅੱਧਾ ਕਿਲੋ ਘਿਓ ਹੈ, ਦੁੱਧ ਹੈ। ਤੇ ਨਾਲ ਦੀ ਨਾਲ ਹੀ ਆਪਾਂ ਹੁਣ ਮਿਲਕ ਪਾਊਡਰ ਪਾ ਦਿਆਂਗੇ। ਜੇ ਵਾਲੇ ਗਰਮ ਚ ਪਾ ਗਏ ਤਾਂ ਫਿਰ ਗੰਢਾਂ ਵੱਜ ਜਾਂਦੀਆਂ ਵਿੱਚ, ਤੇ ਆਪਾਂ ਠੰਡੇ ਚ ਹੀ ਪਾਇਆ ਵੀ ਕੁਛ ਮਾੜਾ ਮੋਟਾ ਹੀ ਗਰਮ ਹੋਇਆ। ਜਦੋਂ ਰਿੱਝਣ ਲੱਗ ਗਿਆ ਮਾੜਾ ਜਿਹਾ, ਫਿਰ ਆਪਾਂ ਦੂਜਾ ਇਲਾਇਚੀ ਪਾਵਾਂਗੇ। ਤੇ ਦੁੱਧ ਆਪਣਾ ਕੜ ਕੜ ਕੇ ਥੋੜਾ ਥੋੜਾ ਗਾੜਾ ਹੋ ਗਿਆ। ਤੇ ਹੁਣ ਆਪਾਂ ਇਲਾਇਚੀਆਂ ਪਾਵਾਂਗੇ ਤੋੜ ਕੇ। ਛਿਲਕ ਨਹੀਂ ਵਿੱਚ ਪਾਉਂਦੇ ਆਪਾਂ, ਕੱਲੇ ਦਾਣੇ ਪਾਵਾਂਗੇ। ਹੁਣ ਆਪਾਂ ਖੰਡ ਵੀ ਪਾਵਾਂਗੇ। ਦਾਣਾ ਖੰਡ ਹੈ, ਇਹ ਪਾਵਾਂਗੇ।
ਹੁਣ ਮੱਠੀ ਮੱਠੀ ਅੱਗ ਤੇ ਗਾੜ੍ਹਾ ਹੋਈ ਜਾਊਗਾ। ਜਦੋਂ ਪੂਰਾ ਗਾੜ੍ਹਾ ਹੋ ਗਿਆ ਫਿਰ ਆਪਾਂ ਲਾਹ ਲਾਂਗੇ। ਤੇ ਆਹ ਮੂੰਗਫਲੀ ਹੈ ਤੇ ਆਪਾਂ ਬਦਾਮ ਕਾਜੂ ਨਹੀਂ ਪਾਉਂਦੇ, ਤੇ ਇਹਨੂੰ ਆਪਾਂ ਕੁੱਟਾਂਗੇ, ਬਰੀਕ ਕਰਾਂਗੇ ਤੇ ਫਿਰ ਉੱਤੇ ਲਾਵਾਂਗੇ। ਲਓ, ਮੂੰਗਫਲੀ ਆਪਾਂ ਕੁੱਟ ਕੇ ਬਰੀਕ ਕਰ ਲਈ, ਦਰੜ ਫਰੜ ਜਿਹੀ ਕਰੀ, ਬਾਹਲੀ ਬਾਹਲੀ ਬਰੀਕ ਵੀ ਨਹੀਂ ਤੇ ਬਾਹਲੀ ਮੋਟੀ ਵੀ ਨਹੀਂ। ਹੁਣ ਆਪਣਾ ਦੁੱਧ ਵੀ ਗਾੜ੍ਹਾ ਹੋਈ ਜਾਂਦਾ ਬਸ। ਲਓ, ਹੁਣ ਖੰਡ ਦਾ ਪਾਣੀ ਸੁੱਕ ਗਿਆ ਤੇ ਦੁੱਧ ਵੀ ਗਾੜ੍ਹਾ ਹੋ ਗਿਆ ਤੇ ਆਪਾਂ ਹੁਣ ਲਾਹਵਾਂਗੇ। ਥਾਲੀ ਨੂੰ ਆਪਾਂ ਰਿਫਾਈਂਡ ਲਾ ਕੇ ਰੱਖਿਆ ਥੋੜਾ ਜਿਹਾ, ਥਾਲੀ 'ਚ ਪਾਵਾਂਗੇ। ਬਾਕੀ ਖੁਰਚਣੇ ਨਾਲ ਕੱਢ ਲਾਂਗੇ। ਆਪਾਂ ਇੱਕ ਪਾਸੇ ਜਿਹੇ ਰੱਖਾਂਗੇ ਤੇ ਥੋੜੇ ਜਿਹਾ ਢਿੱਲਾ ਹੈ ਤੇ ਤਾਂ ਹੀ ਇੱਧਰ ਹੋ ਗਿਆ। ਮੂੰਗਫਲੀ ਲਾਵਾਂਗੇ ਹੁਣ। ਠੰਡੇ ਥਾਂ ਰੱਖ ਕੇ ਆਪਾਂ ਫਰਿੱਜ 'ਚ ਰੱਖ ਕੇ ਫਿਰ ਤੁਹਾਨੂੰ ਕੱਟ ਕੇ ਦਿਖਾਵਾਂਗੇ। ਲਓ, ਹੁਣ ਆਪਣੀ ਬਰਫੀ ਠੰਡੀ ਹੋ ਗਈ, 2 ਘੰਟੇ 1.5 ਘੰਟਾ ਹੋ ਗਿਆ ਫਰਿੱਜ 'ਚ ਪਈ ਨੂੰ, ਤੇ ਆਪਾਂ ਹੁਣ ਇਹਨੂੰ ਕੱਟਾਂਗੇ। ਪਹਿਲਾਂ ਆਪਾਂ ਇਧਰੋਂ ਇਧਰੋਂ ਕੱਟਾਂਗੇ।
ਹੁਣ ਆਪਾਂ ਖੁਰਚਣੇ ਨਾਲ ਚੱਕਾਂਗੇ। ਲਓ, ਆਪਾਂ ਟਿੱਕੀਆਂ ਕੱਢ ਲਈਆਂ ਤੇ ਥੋੜੀ ਜਿਹੀ ਹੈ ਹਜੇ ਢਿੱਲੀ ਇਹ, ਤੇ ਇਹਨੂੰ ਹੁਣ ਫਰਿੱਜ 'ਚ ਫੇਰ ਅਸੀਂ ਰੱਖਾਂਗੇ। ਫਿਰ ਜਦ ਜਮਾਂ ਕਰੜੀ ਹੋ ਗਈ, ਉਦੋਂ ਖਾਵਾਂਗੇ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।